ਪਿੰਕ ਰੰਗ ਦਾ ਸੱਪ ਦੋਸਤੋ। ਜੈ ਸ਼ੰਕਰ ਹੈ, ਜੈ ਨਾਗ ਦੇਵਤਾ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਦੋਸਤੋ, ਇੱਕ ਗੁਲਾਬੀ ਰੰਗ ਦਾ ਸੱਪ ਜਿਹਨੂੰ ਕੋ ਲੋਕ ਰਸਲ ਵਾਈਪਰ ਸਮਝਣ ਦੀ ਗਲਤੀ ਕਰਦੇ ਆ। ਰਸਲ ਵਾਈਪਰ ਸੱਪ ਨਹੀਂ ਹੁੰਦਾ, ਇਹਨੂੰ ਰਾਇਲ ਸਨੇਕ ਸਮਝ, ਇਹ ਰਾਇਲ ਸਨੇਕ ਆ। ਇਹ ਸੱਪ ਦਾ ਮੂੰਹ, ਡਿਜ਼ਾਈਨ ਸਾਰਾ ਕੁਝ ਦੋਸਤੋ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ। ਜਿੱਦਾਂ ਤੁਸੀਂ ਇਹਦਾ ਮੂੰਹ ਦੇਖ ਰਹੇ ਜੇ, ਦੇਖੋ, ਇਹ ਬਹੁਤ ਜ਼ੋਰ ਦੀ ਫਨਕਾਰੇ ਮਾਰਦਾ। ਇਹਦੀ ਸਕਿਨ ਦਾ ਜਿਹੜਾ ਕਲਰ ਵਾ, ਉਹ ਪਿੰਕ ਰੰਗ ਦਾ ਵਾ। ਇਹ ਦੇਖੋ, ਜਿੱਦਾਂ ਕਿ ਤੁਸੀਂ ਦੇਖ ਰਹੇ ਜੇ ਕਿ ਇਹਦੀ ਜਿਹੜੀ ਸਕਿਨ ਵਾ, ਉਹ ਇੱਕ ਪਿੰਕ ਕਲਰ ਦੇ ਵਿੱਚ ਹੁੰਦੀ ਆ ਤੇ ਇਹ ਬਹੁਤ ਜ਼ਿਆਦਾ ਫਨਕਾਰੇ ਮਾਰਦਾ। ਦੇਖਿਓ,
ਮਾਈਕ ਤੇ ਕਾਲ ਕਰੋ ਨਾ ਫਿਰ।
ਜਿੱਦਾਂ ਕਿ ਇਹ ਜਿਹੜਾ ਸੱਪ ਵਾ, ਬਹੁਤ ਜ਼ਿਆਦਾ ਫਨਕਾਰੇ ਮਾਰਦਾ ਹੈ, ਦੇਖੋ।
ਚੱਲ ਲਾ ਲਓ।
ਪਰ ਇਸ ਸੱਪ ਨੂੰ ਰਸਲ ਵਾਈਪਰ ਨਾ ਸਮਝੋ, ਕਿਉਂਕਿ ਇਹ ਸੱਪ ਰਸਲ ਵਾਈਪਰ ਹੈ ਹੀ ਨਹੀਂ ਆ। ਸਿਰਫ ਇਹਦਾ ਰੰਗ, ਢੰਗ, ਡਿਜ਼ਾਈਨ ਜਿਹੜੇ ਕਿ ਤੁਸੀਂ ਦੇਖ ਰਹੇ ਜੇ ਰਸਲ ਵਾਈਪਰ ਵਰਗੇ ਆ, ਪਰ ਇਹ ਰਸਲ ਵਾਈਪਰ ਸੱਪ ਨਹੀਂ ਆ, ਇਹਨੂੰ ਰਾਇਲ ਸਨੇਕ ਕਹਿ ਦਿੰਦੇ ਆ। ਇਹ ਕੱਚੀ ਥਾਂ ਤੇ ਰਹਿਣਾ ਬਹੁਤ ਪਸੰਦ ਕਰਦਾ ਵਾ, ਮਿੱਟੀ ਵਾਲੀ ਜਗ੍ਹਾ ਤੇ। ਕਿਸੇ ਵੇਲੇ ਬਾਰਿਸ਼ ਬੁਰਿਸ਼ ਹੁੰਦੀ ਆ ਤੇ ਇਹ ਬੇਜ਼ੁਬਾਨ ਜਾਨਵਰ ਜਿਹੜਾ ਵਾ, ਭੁੱਲਿਆ ਭਟਕਿਆ ਲੋਕਾਂ ਦੇ ਘਰਾਂ ਦੇ ਵਿੱਚ ਆ ਜਾਂਦਾ ਵਾ। ਤੇ ਜ਼ਿਲ੍ਹਾ ਸਾਡਾ ਤਰਨਤਾਰਨ, ਸ਼ਹਿਰ ਪੱਟੀ। ਕਿਸੇ ਨੂੰ ਵੀ ਸੱਪ ਦੀ ਕੋਈ ਪ੍ਰੋਬਲਮ ਆ ਜਾਂ ਕਿਸੇ ਦੇ ਘਰ ਬਹੁਤ ਜ਼ਿਆਦਾ ਸੱਪ ਆਉਂਦੇ ਆ, ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਕਈ ਦੇਸੀ ਦਵਾਈਆਂ ਹੁੰਦੀਆਂ ਵਾ, ਉਹ ਚੀਜ਼ਾਂ ਘਰ ਦੇ ਵਿੱਚ ਰੱਖਣ ਦੇ ਨਾਲ ਸੱਪ ਜਿਹੜੇ ਆ ਨਹੀਂ ਆਉਂਦੇ, ਕਿਉਂਕਿ ਅਸੀਂ ਵੀ ਉਸ ਚੀਜ਼ਾਂ ਦੇ ਨਾਲ ਹੀ ਸੱਪ ਨੂੰ ਬਾਹਰ ਕੱਢਦੇ ਆ। ਅਸੀਂ ਕਦੀ ਬੀਨ ਵਗੈਰਾ ਨਹੀਂ ਰੱਖੀ ਹੋਈ। ਤੇ ਇਹ ਪਿੰਡ ਅਸਲ ਦੇ ਵਿੱਚੋਂ ਸੱਪ ਫੜਿਆ ਸੀ। ਕਾਫੀ ਜ਼ਿਆਦਾ ਕੱਲ੍ਹ ਸਾਨੂੰ ਮਿਹਨਤ ਕਰਨੀ ਪਈ, ਥੋੜ੍ਹਾ ਥਾਂ ਪੁੱਟਣਾ ਪਿਆ, ਉਸ ਤੋਂ ਬਾਅਦ ਉੱਥੇ ਪਾਣੀ ਖਲਿਆਰਿਆ। ਲਗਭਗ 5-6 ਘੰਟੇ ਦੀ ਮਿਹਨਤ ਤੋਂ ਬਾਅਦ ਚੋਂ ਜਿਹੜਾ ਇਹ ਸੱਪ ਅਸੀਂ ਕੱਢਿਆ ਸੀ। ਕਾਫੀ ਜ਼ਿਆਦਾ ਜਿਹੜਾ ਇਹ ਅੰਦਰ ਵਾ, ਉਹ ਜ਼ਿਆਦਾ ਕਰਨੀ ਪਈ।
ਚਲੋ।
ਜਿੱਦਾਂ ਕਿ ਦੋਸਤੋ, ਕਾਫੀ ਚੀਜ਼ਾਂ ਦੀ ਅਸੀਂ ਦੇਸੀ ਦਵਾਈ ਬਣਾਉਂਦੇ ਹਾਂ। ਕਿਸੇ ਦਾ ਟਾਈਫਾਇਡ ਨਾ ਠੀਕ ਹੁੰਦਾ ਏ, ਕਿਸੇ ਲੇਡੀਜ਼ ਨੂੰ ਲਕੋਰੀਆ ਵਾ, ਕਿਸੇ ਨੂੰ ਕੋਈ ਜੈਂਟਸ ਕਮਜ਼ੋਰੀ ਆ, ਕਾਫੀ ਚੀਜ਼ਾਂ ਦੀ ਅਸੀਂ ਦੇਸੀ ਦਵਾਈ ਬਣਾਉਂਦੇ ਹਾਂ ਤੇ ਸੱਪ ਫੜ ਕੇ ਛੱਡੀ ਦੇ ਆ। ਇਹਨਾਂ ਨੂੰ ਕੈਦ ਕਰਨਾ ਪਸੰਦ ਨਹੀਂ ਕਰਦੇ, ਇਹਨਾਂ ਦਾ ਦੰਦ ਤੋੜਨਾ ਪਸੰਦ ਨਹੀਂ ਕਰਦੇ, ਇਹਨਾਂ ਨੂੰ ਨੁਕਸਾਨ ਬਿਲਕੁਲ ਬਿਲਕੁਲ ਵੀ ਨਹੀਂ ਪਹੁੰਚਾਉਂਦੇ। ਹੋਰ ਵੀ ਅਸੀਂ ਕਾਫੀ ਜਾਨਵਰ ਫੜ ਲੈਂਦੇ ਹਾਂ, ਜਿਸ ਤਰ੍ਹਾਂ ਗੋਹ ਵਗੈਰਾ ਹੁੰਦੀ ਆ ਜਾਂ ਨੇਵਲਾ ਵਗੈਰਾ ਹੁੰਦਾ ਵਾ। ਹਰ ਇੱਕ ਚੀਜ਼ ਨੂੰ ਅਸੀਂ ਰੈਸਕਿਊ ਕਰਕੇ ਸੇਫ ਥਾਂ ਦੇ ਉੱਤੇ ਛੱਡਣਾ ਪਸੰਦ ਕਰਦੇ ਹਾਂ। ਪਰ ਕਈ ਦੋਸਤ ਇਹਨੂੰ ਰਸਲ ਵਾਈਪਰ ਸਮਝਣ ਦੀ ਗਲਤੀ ਕਰਦੇ ਆ। ਲਾਗੇ ਇਹ ਦੇਖੋ, ਜਿੱਦਾਂ ਇਹਦੇ ਅੰਗੂਠੇ ਦੀ ਜਗ੍ਹਾ ਤੇ ਡਿਜ਼ਾਈਨ ਦੇਖ ਰਹੇ ਜੇ, ਕਈ ਇਹ ਡਿਜ਼ਾਈਨਾਂ ਨੂੰ ਰਸਲ ਵਾਈਪਰ ਦੇ ਡਿਜ਼ਾਈਨ ਸਮਝਦੇ। ਇਹ ਰਸਲ ਵਾਈਪਰ ਸੱਪ ਨਹੀਂ ਆ, ਇਹ ਸੱਪ ਨੂੰ ਅਸੀਂ ਰਾਇਲ ਸਨੇਕ ਕਹਿੰਦੇ ਆ। ਵੇਖਣ ਨੂੰ ਸੇਮ ਟੂ ਸੇਮ ਇਹ ਸੱਪ ਜਿਹੜਾ ਵਾ ਰਸਲ ਵਾਈਪਰ ਵਰਗਾ ਲੱਗਦਾ ਵਾ, ਪਰ ਇਹ ਰਸਲ ਵਾਈਪਰ ਸੱਪ ਜਿਹੜਾ ਵਾ ਨਹੀਂ ਆ। ਤੇ ਬੇਜ਼ੁਬਾਨ ਜਾਨਵਰ ਨੂੰ ਬਿਲਕੁਲ ਨਾ ਮਾਰਿਆ ਕਰੋ। ਜੇ ਸਾਡੀ ਹੈਲਪ ਦੀ ਲੋੜ ਪੈਂਦੀ ਆ, ਸਕਰੀਨ ਉੱਤੇ ਸਾਡੇ ਨੰਬਰ ਚੱਲ ਰਿਹਾ। ਜਿਸ ਤਰ੍ਹਾਂ ਕਿ ਇਹ ਸੱਪ ਹੁਣ ਅਸੀਂ ਬਿਲਕੁਲ ਹੀ ਆਸਾਨੀ ਨਾਲ ਛੱਡ ਰਹੇ ਹਾਂ, ਜਿੱਦਾਂ ਕਿ ਤੁਹਾਨੂੰ ਦਿਖਾ ਰਹੇ ਹਾਂ ਸੱਪ।